ਕਿੱਥੋਂ ਪਾਟਾ ਪੀਤੂ ਦੀਦੀ?
ਉਹ ਧਰਮਕੋਟ ਗਿਆ।
ਮੋ ਮਾਰੇ ਬਚਾ ਹੀ।
ਪਾਣੀ ਕੋਈ ਦਊਗਾ ਕਿ ਨਾ? ਜਾਂਦੇ ਨੇ। ਟਾਈਮ ਹੋ ਗਿਆ ਚਾਰ ਚਾਰ ਚਾਰ, ਚਾਰ ਵੱਜ ਕੇ ਚੁਤਾਲੀ ਮਿੰਟ, ਚਾਰ ਚੁਤਾਲੀ। ਭਰਾ ਵੱਡੇ ਅੰਗਰੇਜ਼ ਇੱਕਦਮ ਸਾਡੇ।
ਮਾਰੀ ਤੇਰੀ ਸਕੂਟਰੀ ਕੱਢ ਦੇਣੀ ਉਹਨੇ।
ਭਾਵੇਂ।
ਅੱਜ ਮੇਰਾ ਪੂਰਾ ਮੂਡ ਸੀ ਵੀ ਅੱਜ ਮੈਂ ਆਹ ਲਾ ਕੇ ਜਾਊਂਗੀ, ਹੁਣ ਨਹੀਂ ਮੂਡ ਹੈਗਾ ਮੇਰਾ, ਹੁਣ ਨਹੀਂ ਮੈਂ ਲਾਉਣਾ। ਠੰਡ ਲੱਗ ਰਿਹਾ ਮੈਨੂੰ, ਹੋਰ ਤਾਂ ਕਿਤੇ ਹੈ ਨਹੀਂ। ਉਹਦੀ ਨਿਗਾਹ ਪੈ ਗਈ, ਉਹਦੀ ਵੀ ਮੇਰਾ ਉੱਪਰ ਚੱਕਿਆ, ਦੇਖ ਲਾ। ਅਸੀਂ ਅੱਜ ਜਿੱਤ ਗਏ ਮੈਚ ਹੈ, ਜਿੱਤ ਗਏ। ਮੈਚ ਦੇਖਿਆ, ਮੇਰਾ ਦਿਲ ਹੀ ਤੋੜਤਾ ਤੁਸੀਂ ਇਹ ਗੱਲ ਕਹਿ ਕੇ। ਹੈਲੋ, ਸਤਿ ਸ਼੍ਰੀ ਅਕਾਲ। ਹੋਰ ਸਾਰੇ ਠੀਕ ਠਾਕ ਹੋ? ਠੀਕ ਹੀ ਹੋਵੋਗੇ, ਤੁਹਾਨੂੰ ਕਿਉਂ ਹੋਣਾ? ਸਾਨੂੰ ਨਹੀਂ ਕੁਛ
ਸਕਦਾ, ਇੰਨੀ ਠੰਡ ਵਾ, ਧੁੰਦ ਆ।
ਹਾਂ ਸੱਚ, ਠੰਡ ਤੋਂ ਬਚਾ ਤੁਹਾਡਾ ਸਾਰਿਆਂ ਦਾ, ਇਹ ਗੱਲ ਦੱਸੋ।
ਹੋ ਵੀ ਸਕਦਾ ਵਾ ਕਿ ਸਿਰ ਨੂੰ ਚੱਕਰ ਆ ਸਕਦੇ ਨਹੀਂ ਧੁੰਦ ਵੇਖ ਕੇ।
ਸੁਮਨ ਬਹੁਤ ਦਿਨਾਂ ਬਾਅਦ ਆਪਦੇ ਪਿੰਡ ਤੋਂ ਆਈ ਹੈ।
ਛੇ ਦਿਨਾਂ ਬਾਅਦ।
ਹਾਂ, ਕੀ ਤੁਸੀਂ ਆ ਕੇ ਕੀ ਫੀਲ ਕੀਤਾ? ਘਰ ਘਰ ਵਧੀਆ ਜਾਂ ਇੱਥੇ ਵਧੀਆ ਵਾ?
ਘਰ ਵਧੀਆ।
ਘਰ ਵਧੀਆ, ਘਰ ਵਧੀਆ ਹੀ ਹੁੰਦਾ।
ਵਧੀਆ ਲੱਗਣਾ ਹੀ ਆ।
ਸੀਨੀਅਰ ਦੇ ਸ਼ੂਜ਼ ਕਿੱਥੇ ਮੈਮ ਤੁਹਾਡੇ?
ਲਾਈਕ ਨਹੀਂ ਕਰਦੇ?
ਰੈੱਡ ਟੇਪ ਦੇ ਪਾਈ ਫਿਰਦੇ ਸੀ ਮੈਮ। ਇੱਕ ਮਿੰਟ ਮੈਨੂੰ ਬਿਠਾਣਾ ਤੇਰੇ। ਕੱਲ ਤਾਂ ਤੁਸੀਂ ਰੈੱਡ ਟੇਪ ਤੇ ਪਾਈ ਫਿਰਦੇ ਸੀ
ਰੈੱਡ ਟੇਪ ਤੇ ਫਿਰ ਇਦਾਂ ਹੀ ਫਿਰ ਤੁਸੀਂ ਤੇ ਮੰਨਦੇ ਨਹੀਂ, ਕਹਿੰਦੇ ਰੈੱਡ ਟੇਪ ਵਾਲੇ ਨਹੀਂ ਆ। ਵੇਲਾ ਪੀਤੂ ਦੀ ਰੋਂਦੀ ਰੋਂਦੀ ਵੇਖ ਲਿਆ।
ਹਾਂ, ਮੈਂ ਰੋਂਦੀ ਰੋਂਦੀ ਨੇ ਵੀ ਦੇਖ। ਮੈਂ ਅੱਜ ਇਹਨੂੰ ਕਿਹਾ, ਮੈਂ ਕੱਲ ਮੇਰਾ ਮੂਡ ਖਰਾਬ ਸੀ ਤੇਰੇ, ਮੈਂ ਕਿਹਾ ਰੈੱਡ ਟੇਪ ਦੇ ਸ਼ੂ ਪਾਏ ਸੀ ਨਾ? ਕਹਿੰਦੀ ਹਾਂ ਪਾਏ ਸੀ। ਜਾਨਵਰ ਪੰਛੀ ਸਾਡੇ ਗਰਾਊਂਡ 'ਚ ਦੇਖਦੇ ਜਾਓ, ਦੇਖਦੇ ਜਾਓ, ਦੇਖੋ ਦੇਖੋ ਦੇਖੋ।
ਇਧਰ ਦੇਖੀ, ਇਧਰ ਦੇਖੀ।
ਸਾਰ ਮਾਰੀ ਤੇਰੀ ਸਕੂਟਰੀ ਕੱਢ ਦੇਣੀ ਉਹਨੇ।
ਸਕੂਟਰੀ ਪੈ ਗਈ।
ਗਈ ਕਿਵੇਂ ਸੀ? ਹਾਏ ਮੇਰੀ ਸਕੂਟਰੀ, ਹਾਏ ਮੇਰੀ ਸਕੂਟਰੀ। ਤੈਨੂੰ ਆਹ ਸਕੂਟਰੀ ਸਨਮਾਨ ਚ ਮਿਲੀ ਸੀ?
ਹਾਂਜੀ।
ਕਿੰਨੀ ਕੁ ਖੁਸ਼ੀ ਹੋਈ?
ਬੜੀ ਖੁਸ਼ੀ ਹੋਣੀ ਤਾਂ ਉਹ ਤਾਂ ਘੋੜੀ ਨੂੰ ਆਉਣ ਤੋਂ
ਕਿੰਨੀ ਕੁ ਖੁਸ਼ੀ ਹੋਈ ਸੀ?
ਮੈਨੂੰ ਬੜੀ ਖੁਸ਼ੀ ਹੋਈ ਹੈ।
ਉੱਚੀ ਬੋਲ।
ਮੈਨੂੰ ਬਹੁਤ ਖੁਸ਼ੀ ਹੋਈ।
ਆਲੂ ਭਾਜੀ ਗੱਲ ਕਰਿਓ, ਭਾਜੀ ਆਉਂਦੇ ਆ ਲੈਣ ਤੁਹਾਨੂੰ।
ਤੇ ਫੇਰ
ਮੈਨੂੰ ਬੜੀ ਖੁਸ਼ੀ ਹੋਈ ਕਿ ਤਾਂ
ਲੈ ਧੋਣੀ ਆ ਸਕੂਟਰੀ ਸਵੇਰੇ?
ਧੋ ਦਿੰਦੇ ਸੀ, ਦੂਜੇ ਦਿਨ ਧੋ ਦਿੰਦੇ ਹੁੰਦੇ।
ਪਾਣੀ ਦੇ ਤਾਂ ਬੜੀ ਤਕੜੀ ਵੈਰਨਾ ਹੈ।
ਇਹ ਰੀਝਾਂ ਹੁੰਦੀਆਂ ਨੇ ਪਤਾ, ਜਿਹੜੀ ਆਪਣੀਆਂ ਪੂਰੀਆਂ ਹੋ ਜਾਂਦੀਆਂ।
ਸਹੀ ਗੱਲ ਹੈ।
ਮਹਾ ਕਿਤੇ ਨੌਂ ਸਾਲਾਂ ਬਾਅਦ।
ਮੇਰੀ ਪਹਿਲੀ ਸਕੂਟਰੀ ਤੇ ਵੀ ਇੰਨਾ ਰੌਲਾ ਪਿਆ, ਮੇਰੀ ਦੂਸਰੀ ਸਕੂਟਰੀ ਤੇ ਵੀ ਇੰਨਾ ਰੌਲਾ ਪਿਆ।
ਤੁਹਾਡੇ ਰੌਲੇ ਨਾਲ ਮੈਨੂੰ ਮਿਲ ਗਈ।
ਆਹ ਦੇਖ ਲੈ।
ਤੁਹਾਡੇ ਰੌਲੇ ਕਰਕੇ ਮੈਨੂੰ ਮਿਲ ਗਈ।
ਲੈ, ਉੱਥੋਂ ਕਿੱਥੋਂ ਚਾਹ ਪਾਣੀ ਪੀਣਾ?
ਮਿਹਨਤ।
ਕੀ ਸੋਚਣੇ, ਤੁਹਾਨੂੰ ਕਿੰਨੀ ਕੁ ਖੁਸ਼ੀ ਤੁਹਾਡੇ ਰਿਜ਼ਲਟ ਆਇਆ?
ਮੈਨੂੰ ਹਾਲੇ ਕੋਈ ਖੁਸ਼ੀ ਨਹੀਂ।
ਕਿਉਂ? ਮਿਹਨਤ ਮਿਹਨਤ ਲਾਉਣੀ ਪੈਣੀ ਹੈ ਭੈਣ ਜੀ। ਹਾਂ।
ਮਿਹਨਤ ਦਾ ਕੋਈ ਚੱਕਰ ਨੀ ਗਾ।
ਹਾਂਜੀ।
ਦੁੱਖ ਇਹ ਆ ਕਿ ਮੈਂ ਟਰੈਲਾਂ 'ਚ ਜਾਣਾ, ਟਰੈਲ ਤਾਂ ਕੱਢ ਲੂੰਗੀ, ਪਰ ਚੱਕਰ ਇਹ ਗਾਂਹ ਨਾਮ ਆਉਣਾ ਨਹੀਂ ਨਹੀਂ ਆਉਣਾ, ਇਹ ਇਹ ਟੈਨਸ਼ਨ ਆ।
ਹਾਂਜੀ। ਨਾ ਨਹੀਂ ਆ ਆ ਆ ਸਕਦਾ।
ਠੀਕ ਆ, ਓਕੇ। ਜੇ ਆਪਾਂ ਚੀਜ਼ ਕਰਾਂਗੇ ਨਾ, ਰਿਜ਼ਲਟ ਉਹਦਾ ਤਾਂ ਹੀ ਆਉਣਾ,
ਹਾਂ,
ਉਹੀ
ਨਹੀਂ ਤਾਂ ਹਰੇ ਪਏ ਆ। ਜਿੱਤਾਂਗੇ ਤਾਂ ਤਾਂ ਜੇ ਆਪਾਂ ਉਹ ਕਰਾਂਗੇ।
ਕਰਾਂਗੇ।
ਕਰਾਂਗੇ ਤਾਂ ਜ਼ਰੂਰ, ਪਰ ਚੱਕਰ ਇਹ ਆ ਵੀ ਕਈ ਕਈ ਕਹਿ ਦਿੰਦੇ ਆ ਵੀ ਪੈਸਾ ਚੱਲਣਾ ਆ, ਚੱਕਰ ਇਹ ਟੈਨਸ਼ਨ ਇਹ
ਕਰਨ ਵਾਲੇ ਤੇ ਕਰਨ ਵਾਸਤੇ ਬੈਠੇ ਆ।
ਐਦਾਂ ਨਹੀਂ ਕੁਛ, ਜੇ ਕਿਸਮਤ ਆ ਨਾ ਤਾਂ ਭੈਣ
ਆ।
ਹੂੰ।
ਉੱਥੇ ਚਾਹੇ ਦਸ ਲੱਖ ਵੀ ਰੱਖ ਲਾ, ਕਿਸਮਤ ਲਈ ਜਾਣਾ।
ਉਹ ਹਾਂ, ਬਸ ਜੀ ਬਸ, ਮਿਹਨਤ ਕਰੋ, ਉੱਠੋ ਤੁਸੀਂ ਹੁਣ।
ਜਿਹੜੀ ਆ ਆਹ ਵਾਲੀ ਆ ਨਾ, ਦੋ ਦੋ ਵਜੇ ਆਪਾਂ ਢਾਈ ਢਾਈ ਵਜੇ ਆ ਕੇ ਗਰਾਊਂਡ 'ਚ ਮਿਹਨਤ ਲਾਉਂਦੇ, ਇਹ ਰੱਬ ਕਿਤੇ ਨਾ ਕਿਤੇ ਰੱਬ ਨੇ ਕੱਢ ਦੇਣੀ ਇਹ ਚੀਜ਼।
ਅੱਜ ਆਪਾਂ ਕੱਢ ਦੇਣੀ। ਹਾਂ,
ਸਟਾਰਟ ਕਰ ਲਈ ਭਰਾ ਹੋ ਰਿਆਂ ਨੇ।
ਸਵੇਰੇ ਚਾਰ।
ਦੀਦੀ, ਅੱਜ ਕੀ ਲਾਉਣ ਲੱਗੇ?
ਅੱਜ ਮੈਂ ਟਾਇਰ ਲਾਉਣਾ, ਪਹਿਲਾਂ ਰਨਿੰਗ ਕਰਕੇ ਫੇਰ ਟਾਇਰ।
ਠੀਕ ਹੈ। Running start.
ਮੈਨੂੰ ਸਾਰਿਆਂ ਨਾਲੋਂ ਮਤਲਬ ਮੇਰਾ ਜਿਹੜਾ ਜੀ ਅੱਕਦਾ ਨਾ, ਉਹ ਰਨਿੰਗ ਚ ਅੱਕਦਾ। ਰਨਿੰਗ ਨਹੀਂ ਮੈਨੂੰ ਵਧੀਆ ਲੱਗਦੀ, ਹੋਰ ਕੋਈ ਮਰਜ਼ੀ ਵਰਕ ਹੋ ਜਾਵੇ, ਮੈਂ ਭੱਜ ਭੱਜ ਵਰਕ ਕਰ ਲੈਂਦੀ ਹਾਂ ਸਾਰਾ, ਰਨਿੰਗ ਨਹੀਂ ਦਿਲ ਕਰਦਾ।
ਪਾਣੀ ਦੇ ਦੋ। ਉਹ ਪਾਣੀ ਲੈਣ ਗਏ ਆ।
ਪਾਣੀ ਦੇ ਦਈਏ। ਬਣਾ ਪਹਿਲਾਂ ਐਂ ਪਹਿਲਾਂ ਕਿੰਨਾ ਕੁ ਪਾਟਾ ਤਾਂ ਕਰ ਤਾਂ ਕਰ।
ਆ ਬੋਲ ਕਿੱਥੋਂ ਪਾਟਾ ਪੀਤੂ ਦੀਦੀ?
ਉਹ ਧਰਮਕੋਟ ਗਿਆ,
ਮੋ ਮਾੜੇ ਬਚਾ ਹੀ ਬਚਾ
ਪਾਣੀ ਕੋਈ ਦਊਗਾ ਕਿ ਨਾ?
ਧਰਮਕੋਟ ਲੈਣ ਗਿਆ ਵਾ, ਪੈਪ ਹੀ ਲੈ ਦੋ।
ਗਿਆ ਲੈਣ। ਉਹ ਪੈਪ ਵਾਲਾ ਲੈ ਆਇਆ, ਨਾਲ ਹੀ ਲੈ ਆਇਆ ਮੈਂ।
ਹਾਏ, ਕਿੰਨਾ ਬੁਰਾ ਹਾਲ ਹੋ ਗਿਆ।
ਜ਼ਿਆਦਾ।
ਨਹੀਂ ਨਹੀਂ, ਮਾੜਾ ਜਿਹਾ।
ਜ਼ਿਆਦਾ ਮੰਦਾ ਹਾਲ ਆ ਨਾ ਹੋ ਗਿਆ।
ਪਹਿਲਾਂ ਥੱਲੇ ਲਾਈ, ਹੁਣ ਉੱਪਰ।
ਉਹ ਜੱਸੀ ਜਫਰਵਾਲ ਮੋਟਿਆ ਪਰੇ ਹੋਈ।
ਪਤਾ ਨਹੀਂ ਯਾਰ ਕੀ ਮੇਰੇ ਨਾ ਜਿਹੜਾ ਸਰੀਰ ਤੇ ਪਤਾ ਨਹੀਂ ਗਰੋ ਚੱਲ ਰਹੇ ਨੇ, ਪਤਾ ਨਹੀਂ ਕਿੱਦਾਂ ਦੇ। ਅੱਜ ਮੇਰਾ ਇੰਨਾ ਮੂਡ ਸੀ ਵੀ ਪ੍ਰੈਕਟਿਸ ਲਾਵਾਂਗੇ, ਮੇਰੇ ਬੁੱਲੇ ਸੱਟ ਲੱਗ ਗਈ। ਮੈਨੂੰ ਸਾਰਿਆਂ ਨਾਲੋਂ ਵੱਧ ਨਾ ਇਹ ਚੀਜ਼ ਦਾ ਡਰ ਪੈਂਦਾ, ਮੈਂ ਚੈੱਕ ਕਰਨਾ ਵੀ ਮੇਰੇ ਦੰਦ ਦੰਦ ਠੀਕ ਆ, ਦੰਦ ਤਾਂ ਨੀ ਨਿਕਲ ਗਏ ਮੇਰੇ। ਅੱਜ ਵਾਲਾ ਜਿਹੜਾ ਬਲੌਗ ਆ ਉਹ ਫੇਰ ਰਹਿ ਗਿਆ, ਕਿਉਂਕਿ ਮੈਂ ਪ੍ਰੈਕਟਿਸ ਨਹੀਂ ਕਰਦੀ ਹੈਗੀ ਹਨਾ, ਤੇ ਮੈਂ ਫੀਲ ਨਹੀਂ ਕਰ ਰਹੀ ਹੈਗੀ ਹਨਾ। ਬੇਸ਼ੱਕ ਮੈਂ ਹੱਸੀ ਗਈ ਜਦੋਂ ਮੇਰੇ ਸੱਟ ਲੱਗੀ, ਪਰ ਮੇਰੇ ਹੁਣ ਜਲਨ ਹੋ ਰਹੀ ਆ, ਪੇਨ ਉੱਠ ਰਹੀ ਆ ਮੇਰੇ ਆ, ਵਿੱਚੋਂ ਸਾਰਾ ਐਂ ਪਾੜ ਗਿਆ।
ਕੀ ਕੀਤਾ ਜਾਵੇ? ਬਲੌਗ ਤੁਹਾਡਾ ਪਾਇਆ ਸੀ, ਦੇਖਿਆ ਸੀ?
ਕਿਹੜਾ?
ਬਲੌਗ ਪਾਇਆ ਸੀ ਮੈਂ ਤੁਹਾਡਾ, ਦੇਖਿਆ ਨੀ? ਕੀ ਹੋਇਆ? ਸੁਣਦਾ ਨਹੀਂ ਆ? ਅੱਛਾ,
ਸੁਣਦਾ ਵੀ ਨਹੀਂ ਤੇ ਗੁ- ਬੋਲ ਵੀ ਨਹੀਂ ਸਕਦਾ।
ਬੋਲ ਨਹੀਂ ਸਕਦੇ?
ਹਾਂਜੀ।
ਅੱਛਾ।
ਇੱਕੋ ਕੰਨ ਤੋਂ ਸੁਣਦਾ ਇਹਨੂੰ।
ਅੱਛਾ, ਛੋਟੇ ਹੁੰਦੇ ਤੋਂ ਪ੍ਰੋਬਲਮ ਆ?
ਹਾਂਜੀ।
ਅੱਛਾ, ਹੋਰ? ਚਲੋ ਜੀ, ਚਲੋ ਚਲੋ ਚਲੋ।
ਧਿਆਨ।
ਪੁੱਤ ਮੈਂ ਮੇਰੇ ਜਿਹੜੇ ਦਿਨ ਚੱਲ ਰਹੇ ਨੇ, ਮੇਰੇ ਨਾਲ ਵਾਲੇ ਬੰਦੇ ਵੀ ਡੁੱਬ ਰਹੇ ਨੇ, ਤਾਂ ਕਰਕੇ ਤੁਸੀਂ ਮੇਰੇ ਕਿਉਂ ਆ ਕੇ ਲਵੇ ਖੜੇ ਹੋ? ਤੁਸੀਂ ਵੀ ਡੁੱਬ ਜਾਣਾ।
ਕੋਈ ਨਹੀਂ ਦੀਦੀ, ਕੋਈ ਨਹੀਂ ਦੀਦੀ।
ਮੇਰੇ ਤਾਂ ਪਰਛਾਵਾਂ ਵੀ ਅੱਜ ਦੇ ਟਾਈਮ ਮਾੜਾ ਪੈ ਰਿਹਾ, ਜਿੱਦਾਂ ਦੇ ਮੇਰੇ ਦਿਨ ਚੱਲ ਰਹੇ ਨੇ। ਮੈਨੂੰ ਬਾਬੇ ਦੇ ਪਾਠ ਤਾਰੀ ਜਾਂਦੇ ਨੇ।
ਫੋਟੋ ਦਿਖਾਇਓ।
ਟਾਈਮ ਹੋ ਗਿਆ ਚਾਰ ਚਾਰ ਚਾਰ, ਚਾਰ ਵੱਜ ਕੇ ਚੁਤਾਲੀ ਮਿੰਟ, ਫੋਰ ਫੋਰਟੀ ਫੋਰ। ਭਰਾ ਵੱਡੇ ਅੰਗਰੇਜ਼ ਇੱਕ ਤਾਂ ਸਾਡੇ ਅੰਗਰੇਜ਼ ਨੇ ਫਿਰਦੇ ਆ। ਜੇ ਮੈਂ ਕਹੀ ਦਿੱਤਾ ਵੀ ਚਾਰ ਚਾਰ ਚਾਰ, ਚਾਰ ਵੱਜ ਕੇ ਚੁਤਾਲੀ ਮਿੰਟ, ਕਹਿੰਦਾ ਫੋਰ ਫੋਰਟੀ ਫੋਰ। ਹਾਂ ਬ్రో, ਫੋਰ ਫੋਰਟੀ ਫੋਰ। ਕਿੱਥੋਂ ਤੁਸੀਂ?
ਆਪਾਂ ਛੋਟੇ ਜਰੇ ਦਾ।
ਆ ਪਿੰਡ ਤੋਂ ਕਿ ਦੂਜੇ ਤੋਂ?
ਉਹ ਦੂਜਾ ਪਿੰਡ ਜਰਾ।
ਕਿਤੇ ਆਉਣੇ ਹੁੰਦੇ ਹੋ?
ਆਪੇ ਤੁਰ ਕੇ।
ਤੁਰ ਕੇ?
ਲਾਗੇ ਤਾਂ ਹੈਗਾ।
ਅੱਛਾ, ਕਿੰਨੇ ਕਿੰਨੇ ਕਿਲੋਮੀਟਰ ਪੈ ਜਾਂਦਾ?
ਥੋੜਾ ਹੀ ਥੋੜਾ ਹੀ ਆ।
ਹਾਏ, ਮੇਰੇ ਜਲਨ ਹੋ ਰਹੀ ਆ ਯਾਰ। ਹਾਂ, ਜਵਾਕ ਕਹਿੰਦਾ ਮੇਰੀ ਆਈਡੀ ਦੀਦੀ ਆਪਦੀ ਆਈਡੀ ਤੇ ਪਾ ਕੇ ਨਾ ਮੇਰੀ ਆਈਡੀ ਨੂੰ ਮੈਂਸ਼ਨ ਕਰ ਦਿਓ। ਕੀ ਤੇਰੀ ਆਈਡੀ ਦਾ ਨਾਮ?
ਜੀ ਐਸ ਅੱਠ ਅੱਠ ਤਿੰਨ ਤਿੰਨ ਛੇ ਪੰਜਾਹ।
ਹੂੰ ਪੁੱਤ, ਤੇਰੀ ਆਈਡੀ ਨੂੰ ਕੌਣ ਸਰਚ ਕਰੂਗਾ? ਇਸ ਇੱਕ ਦੋ ਤਿੰਨ ਸਾਰੀ ਆਈਡੀ ਦੇ ਵਿੱਚ ਨਾਮ ਲਿਖ ਰੱਖਿਆ। ਕਦੇ ਵੀ ਆਪਦੀ ਆਈਡੀ ਤੇ ਜਿਹੜਾ ਨਾਮ ਲਿਖਣਾ ਹੁੰਦਾ ਨਾ, ਉਹ ਆਪਦਾ ਪ੍ਰੋਪਰ ਨਾਮ ਲਿਖਿਆ ਕਰੋ।
ਦੀਦੀ ਹੈਗੀ ਇੱਕ ਆਈਡੀ ਜੋਬਨ ਸੋਲਾਂ ਸੱਤੀ।
ਹਾਂ, ਇਹ ਆਈਡੀ ਨੂੰ ਜ਼ਰੂਰ, ਇਹ ਆਈਡੀ ਨੂੰ ਫੋਲੋ ਕਰ ਲਿਆ, ਠੀਕ ਆ?
ਠੀਕ।
ਤੇ ਪੈਸੇ?
ਪੈਸੇ ਦੀਦੀ ਹੈ ਨਹੀਂ ਅੱਜ।
ਹਾਂ, ਇਹ ਕਹਿ ਕੇ ਨਹੀਂ ਸਰਦਾ, ਪੈਸੇ ਹੈ ਨਹੀਂ। ਮੈਂ ਤੇਰੀ ਆਈਡੀ ਦੀ ਪ੍ਰਮੋਸ਼ਨ ਕੀਤੀ ਆ, ਪਤਾ ਇਹਨੂੰ ਕਿੰਨੇ ਬੰਦਿਆਂ ਨੇ ਦੇਖ ਲੈਣਾ ਵਾ।
ਦੀਦੀ ਹੈ ਨਹੀਂ ਆ।
ਹੈਂ?
ਦੀਦੀ ਕਿੰਨੇ ਪੈਸੇ?
ਆ ਗਈ। ਪੈਸੇ ਮੈਨੂੰ ਚਾਹੀਦੇ ਪੰਜਾਹ ਕੁ ਹਜ਼ਾਰ।
ਦੀਦੀ ਪੰਜਾਹ ਹਜ਼ਾਰ ਨਹੀਂ ਹੈਗੇ।
ਚਲੋ, ਅੱਜ ਦਾ ਪੀਤੂ ਹੋਰੀ ਜ਼ਖਮੀ ਹੋਏ ਬੈਠੇ ਨੇ। ਹੁਣ ਉਹ ਫੁੱਟਬਾਲ ਖੇਡਣਗੇ, ਆ ਸੌਰੀ, ਆ ਖੇਡਣਗੇ।
ਹਾਂਜੀ। ਚੱਲ ਆ ਚੱਲੀਏ। ਇੱਥੇ ਰਹਿ ਤੂੰ, ਇੱਥੇ ਰਹਿ।
ਨਾ ਨਾ, ਚੱਲ ਜਾ ਪੁੱਤ, ਖੇਡ ਤੂੰ, ਚੱਲ ਜਾ ਚੱਲ ਜਾ। ਇਹਨਾਂ ਨੇ ਹੁਣ ਬੰਦੇ ਵੰਡ ਲੈਣੇ ਸਾਰੇ ਵੀ ਕਿਹੜਾ ਕਿੱਧਰੋਂ ਖੇਡੂ, ਕਿਹੜਾ ਕਿੱਧਰੋਂ ਖੇਡੂਗਾ। ਸਪੀਡ ਵਰਕ, ਸਪਰਿੰਟਾਂ, ਡਾਂਜਾਂ, ਦਮ ਪੱਕਦਾ।
ਚੀਜ਼ਾਂ ਨਾਲ ਭਰੀ ਆ ਇਹ ਗੇਮ ਵੀ, ਤਾਂ ਕਰਕੇ ਜ਼ਰੂਰੀ ਆ। ਬੰਦਾ ਨਾ ਬਾਰ-ਬਾਰ ਇੱਕੋ ਇੱਕ ਪ੍ਰੈਕਟਿਸ ਕਰਕੇ ਬੰਦਾ ਬੋਰ ਵੀ ਹੋ ਜਾਂਦਾ ਹੁੰਦਾ ਅਤੇ ਮਨ ਵੀ ਥੋੜ੍ਹਾ ਘੱਟ ਲੱਗਣ ਲੱਗ ਜਾਂਦਾ ਉਹ ਚੀਜ਼ਾਂ 'ਚ ਨਾ। ਇਸ ਲਈ ਹਰ ਇੱਕ ਚੀਜ਼ ਚੇਂਜ ਕਰ ਲੈਣੀ ਜ਼ਰੂਰੀ ਹੁੰਦੀ ਆ। ਮੈਨੂੰ ਬਾਜ ਮਾਰੀ, ਕਹਿੰਦੇ ਪੀਤੂ ਦੀਦੀ ਹੈਂਡਬਾਲ। ਪੀਤੂ ਦੀਦੀ ਦਾ ਆਪਦਾ ਹੈਂਡਬਾਲ ਬਣਿਆ ਪਿਆ। ਯਾਰ ਮੇਰੇ ਸੱਚੀ ਚੀਸ ਪੈ ਰਹੀ ਆ ਪਤਾ। ਯਾਰ ਦਿਲ ਨਹੀਂ ਲੱਗ ਰਿਹਾ ਉੱਥੇ ਇਕੱਲੇ ਦਾ। ਜੱਸੀ ਅੱਜ ਗੋਲਕੀਪਰ। ਬੂਟ ਵਗੈਰਾ ਤਾਂ ਮੈਂ ਕਿਹਾ ਪਾ ਲਾਂ। ਕੀ ਕੀਤਾ ਜਾਵੇ ਹੁਣ, ਮੈਂ ਇਕੱਲੀ ਕੀ ਕਰਾਂ? ਉਹ ਤਾਂ ਸਾਰੇ ਖੇਡੀ ਜਾਂਦੇ ਆ। ਗੋਲ। ਹਮ। ਅੱਜ ਮੈਂ ਉੱਪਰ ਵੀ ਨੀ ਲੈ ਕੇ ਆਈ ਆਪਦਾ, ਉੱਪਰ ਤਾਂ ਪਾ ਲਈਏ ਕਿਸੇ ਦਾ ਚੱਕ ਹੀ ਸਹੀ। ਅੱਜ ਮੇਰਾ ਪੂਰਾ ਮੂਡ ਸੀ ਵੀ ਅੱਜ ਮੈਂ ਆਹ ਲਾ ਕੇ ਜਾਊਂਗੀ, ਹੁਣ ਨੀ ਮੂਡ ਹੈਗਾ ਮੇਰਾ, ਹੁਣ ਨੀ ਮੈਂ ਲਾਉਣਾ। ਆਹ ਉੱਪਰ ਪਤਾ ਨੀ ਕਿਹਦਾ, ਰੂਟੇ ਬਾਈ ਦਾ ਉੱਪਰ ਆ ਇਹ, ਪਾ ਲੈਂਦੇ ਆ। ਲੰਮਾ ਬਹੁਤ ਆਊ ਮੇਰੇ ਖੁੱਲਾ ਪਾਲਾ, ਠੰਡ ਲੱਗ ਰਿਹਾ ਮੈਨੂੰ। ਹੋਰ ਤਾਂ ਕਿਸੇ ਦਾ ਹੈ ਨੀ। ਉਹਦੀ ਨਿਗਾਹ ਪੈ ਗਈ, ਉਹਦੀ ਵੀ ਮੇਰਾ ਉੱਪਰ ਚੱਕਿਆ, ਦੇਖ ਲਾ। ਆ ਜਿਹੜੇ ਮੈਚ ਹਾਰ ਗਏ ਉਹਨਾਂ ਦੀ ਸਜ਼ਾ ਵਾ, ਰੋਲ ਲਾ ਕੇ ਜਾਣਾ ਇਹਨਾਂ ਨੇ ਉਹ ਲਾਸਟ ਤੱਕ।
ਜੱਸੀ ਅੱਜ ਜਿੱਤ ਗਏ ਮੈਚ?
ਕੌਣ?
ਹੈਂ,
ਤੇ ਚਾਰਾਂ ਪੰਜਾਂ ਦਿਨਾਂ ਬਾਅਦ ਜਿੱਤੇ।
ਜਿੱਤ ਗਏ? ਚਲੋ ਜੀ, ਚਾਰ ਪੰਜਾਂ ਦਿਨਾਂ ਬਾਅਦ ਜਿੱਤ ਗਏ।
ਦੱਸਦੀ ਤਾਂ ਪੰਜਾਂ ਦਿਨਾਂ ਬਾਅਦ ਜਿੱਤੇ।
ਕਹਿੰਦੇ ਯਾਰ ਵੀ ਨਾ ਹੁਣ ਬੁੱਲ ਦੇਖ ਕੇ ਕਹਿੰਦੀ ਹਾਂ, ਕਹਿੰਦੀ ਟਾਂਕੇ ਲੱਗਣ ਵਾਲੇ ਹੋ ਗਏ। ਬੰਦੇ
ਸੱਚੀ ਬਹੁਤ ਜ਼ਿਆਦਾ
ਕੌਣ ਕਹਿੰਦੀ?
ਦਾ ਦਿਲ ਓਦਾਂ ਕੱਢ ਦਿੰਦੀਆਂ ਨੇ ਇਹ।
ਫਟਿਆ ਆ,
ਸੁਮਨ।
ਹੁਣ ਤਿੱਖੀ ਮਿਰਚ ਨਹੀਂ ਖਾਣੀ ਤੂੰ।
ਬਹੁਤ ਜ਼ਿਆਦਾ ਫਟਿਆ ਬੋਲਦੀ ਜਿੱਦਾਂ।
ਮੈਨੂੰ ਗੋਲ ਗੱਪਿਆਂ ਦਾ ਪਾਣੀ ਪਿਲਾਇਓ ਜੇ ਦੋ ਦਿਨਾਂ ਚ ਨਾ ਠੀਕ ਕੀਤਾ ਮੈਂ।
ਚੱਲਦੇ ਹੁਣੇ ਧਰਮਕੋਟ ਚੱਲਦੇ।
ਕੋਈ ਨਹੀਂ, ਜੋੜੇ ਸੰਗੇ ਮੰਗਵਾ ਲੈਣੇ ਆ।
ਕੀ ਖੇਡਣ ਚੱਲੀਆਂ?
ਜਿਹੜਾ ਦੂਸਰਾ ਨਹੀਂ, ਇੱਕ ਇੱਕ ਦੂਜੇ ਨਾਲ ਹੱਥ ਫੜ ਕੇ।
ਓਏ ਜੱਸੀ, ਕੀ ਉਹ ਕੀ ਹੁੰਦਾ?
ਜੰਗਲੀ ਸੂਣ, ਜੰਗਲੀ
ਸ਼ੂਸ਼ ਭਾਈ
ਫੜਨ ਬੜੀਕੀ। ਅੱਛਾ ਹਾਂ, ਫੜਨ ਬੜੀਕੀ। ਮੈਂ ਤਾਂ ਨਹੀਂ ਕੁਛ ਖੇਡਣਾ ਅੱਜ, ਮੈਂ ਅੱਜ ਭਾਜੀ ਥੱਪੜ ਪਾ ਕੇ ਇੱਥੇ ਫਿਰ ਤੁਹਾਡੇ ਹੱਕ 'ਚ ਮੈਂ ਖੜੀ ਆ, ਠੀਕ ਆ? ਹਾਂ, thank you ਤਾਂ ਕਹੋ ਮੇਰਾ।
ਵੇ ਤੂੰ ਟੀ-ਸ਼ਰਟ ਕਿਹਦੀ ਪਾ ਕੇ ਆਇਆ ਅੱਜ?
Thank you ਦੀਦੀ। ਹਾਂ, ਤੁਹਾਡੇ ਹੱਕ 'ਚ ਮੈਂ ਖੜੀ ਆ, ਤੁਹਾਨੂੰ ਕੋਈ ਨਹੀਂ ਪੁੱਛਦਾ।
ਆ ਤੇਰੇ ਛੋਟੇ ਭਰਾ ਦੀ ਪਾਏ ਆ? ਛੋਟੇ ਹੁੰਦੇ ਦੀ ਆ? ਕਿੱਟ ਨਹੀਂ ਪਾ ਕੇ ਆਇਆ ਅੱਜ?
ਦੇਖਦੇ ਹੋ ਮੇਰਾ ਬਲੌਗ? ਦੇਖਦੇ ਹੋ ਸਾਰੇ ਤੁਸੀਂ?
ਹਾਂਜੀ, ਮੈਂ ਫੋਲੋ ਵੀ ਕੀਤਾ ਜੀ।
ਨਹੀਂ ਦੇਖਦੇ?
ਇੰਨੇ ਕਾ ਫੋਨ ਨੇ ਮੈਂ ਦੇਖਿਆ।
ਹਾਏ, ਮੇਰਾ ਦਿਲ ਹੀ ਤੋੜਤਾ ਤੁਸੀਂ ਇਹ ਗੱਲ ਕਹਿ ਕੇ। ਨਹੀਂ ਦੇਖਦੇ ਮੇਰਾ ਬਲੌਗ?
ਦੇਖਿਆ।
ਦੇਖਿਆ? ਚੱਲ ਠੀਕ, ਅੱਜ ਆ ਦੇਖ ਲਓ। ਚੰਗਾ, ਟੀਮ ਵੰਡ ਤੇ ਖੇਡ ਕੇ ਰਿਹਾ ਫਨ ਦੇਖੀ।
ਤੂੰ ਭੱਜਣਾ, ਮੌਜੇ ਮਗਰ ਆਉਣਾ ਤੂੰ। ਚੱਲ ਮੌਜੇ, ਤੂੰ ਤੂੰ ਤੇ ਜੱਸੀ ਚੱਲ ਚੱਲ ਭਾਈ ਪੂਰੀ ਤੇ ਆ ਜਾ।
ਕਹਿੰਦੀ ਖੁਸ਼ੀ ਹੋਈ ਨਾ ਮੈਨੂੰ।
ਚਲੋ ਭੱਜ ਜਾ, ਭੱਜ ਜਾ ਤੂੰ ਪਹਿਲਾਂ, ਚੱਲ ਤੂੰ ਨਾ ਆ ਇਹਨੂੰ।
ਚੱਲ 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 ਚੱਲ। ਇਹ ਠੰਡ ਲੱਗਦੀ ਨੇ ਮੇਰੇ ਵਰਗੇ ਨੂੰ ਹੈ।
ਵਨ ਟੂ ਥ੍ਰੀ, ਚੱਲ ਗੋ, ਸਿੱਧਾ ਭੱਜ।
ਪਾਲਾ ਦੋ ਵਾਰੀ, ਦੋ ਵਾਰੀ ਕਰਤਾ ਲੱਗ ਗਿਆ, ਦੋ ਵਾਰ ਲੱਗਾ। ਭਾਜੀ ਤੁਹਾਡਾ ਵਾਹਵਾ ਦਿਲ ਪੈ ਜਾਂਦਾ ਤੇ ਪਿੱਛੇ ਬਹਿ ਜਾਣਾ ਸਕੂਟੀ ਤੇ।
ਹੂੰ
ਤੁਹਾਡਾ ਵਾਹਵਾ ਦਿਲ ਪੈ ਜਾਂਦਾ, ਮੈਂ ਕਹਿੰਦੀ ਪਿੱਛੇ ਬਹਿ ਜਾਣਾ ਸਕੂਟੀ ਤੇ।
ਓਕੇ, ਲਾ ਲਿਆ ਜਾ ਕੇ ਤੇ ਤੁਸੀਂ ਤੁਹਾਨੂੰ ਖਾ ਬੂਹੇ ਖੋਲੋ ਜਾ ਕੇ, ਆਪਾਂ ਸਿਲੰਡਰ ਭਰਾ ਕੇ ਲਿਆਉਣਾ ਕਿ ਨਹੀਂ? ਜਾ ਸੁਣੋ, ਬਹਿ ਜਾ।
Bye bye. ਹੈਂ, ਤੁਸੀਂ ਥੱਲੇ ਬਹਿ ਕੇ ਚੜ ਗਏ, ਤੁਹਾਨੂੰ ਇਹ ਨੀ ਲੱਗਾ ਵੀ ਪੀਤੂ ਦੇ ਬੁੱਲ ਤੇ ਸੱਟ ਲੱਗੀ, ਆਪਾਂ ਬਿਠਾ ਕੇ ਲੈ ਜਾਈਏ। ਪੈਣੀ ਪਿੱਛੇ ਉਹ ਆ ਗਿਆ, ਟਰੈਕਟਰ ਆ ਗਿਆ, ਚੱਲ।
ਆਹ ਕੀ ਮੈਨੂੰ ਸਟਾਰਟ ਹੀ ਨਹੀਂ ਹੁੰਦੀ ਇਹ।
ਮੈਂ ਕਿਹਾ ਸੀ ਨਾ ਜਦੋਂ ਮੇਰਾ ਦਿਨ ਹੀ ਏਦਾਂ ਚੱਲ ਰਿਹਾ ਮੇਰੇ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਪਤਾ ਅੱਜ ਆਪਣੀ ਥੋੜੀ ਸੱਟ ਕਰਕੇ ਹਨਾ ਮੇਰੇ ਪੇਨ ਜ਼ਿਆਦਾ ਹੋ ਰਹੀ ਸੀ, ਉਹਦੇ ਕਰਕੇ ਆਪਾਂ ਵਲੌਗ ਮਤਲਬ ਪ੍ਰੈਕਟਿਸ ਵਗੈਰਾ ਨਹੀਂ ਕੀਤੀ ਹੈਗੀ। ਤੇ ਸਪੋਰਟ ਕਰਦੇ ਰਹੋ ਤੇ ਅਗਲਾ ਵਲੌਗ ਆਪਾਂ ਵਧੀਆ ਟੌਪਿਕ ਤੇ ਲੈ ਕੇ ਆਵਾਂਗੇ। ਧੰਨਵਾਦ।